ਅੱਛਾ, ਇੱਕ ਲਾਸਟ ਤੇ ਮੇਰਾ ਕੁਐਸਚਨ ਇਹ ਰਹੂਗਾ, ਆਵਾਮ ਨੇ ਬੜਾ ਇਸ ਸਾਲ ਮਿਸ ਅੰਡਰਸਟੈਂਡਿੰਗ ਜਿਹੜੀ ਆਵਾਮ ਨੂੰ ਹੋਈ ਆ ਨਾ, ਉਹਦੇ ਚ ਕਰੈਕਟ ਕਰੋ, ਕਿਉਂਕਿ ਮੈਨੂੰ ਤਾਂ ਪਤਾ ਇੱਥੇ ਫੈਡਰੇਸ਼ਨਾਂ ਦੇ ਰੌਲੇ ਆ। ਜਿਹੜੀ ਕੱਪ ਦੇ ਉੱਤੇ ਟੀਮ ਬਣੀ ਸੀਗੀ, ਉਹਦੇ 'ਚ ਬਹੁਤ ਲੋਕਾਂ ਨੇ ਇਹ ਗੱਲ ਕਹੀ ਆ ਵੀ ਤੁਸੀਂ ਪਲੇਅਰ ਨਹੀਂ ਖਿਲਾਏ ਸਾਰੇ ਪਾਕਿਸਤਾਨ ਦੇ ਜਿੰਨੇ ਗਏ ਸੀਗੇ। ਉਹਦਾ ਸਪਸ਼ਟੀਕਰਨ ਜ਼ਰੂਰ ਦਿਓ, ਕਿਉਂ ਨਹੀਂ ਪਲੇਅਰ ਸਾਰੇ ਖੇਡੇ ਔਰ ਟੀਮ ਜਿਹੜੀ ਤੁਸੀਂ ਸਿਲੈਕਟ ਕੀਤੀ ਹੋਈ ਸੀਗੀ ਜਾਂ ਸਾਰੀ ਟੀਮ ਕਾਹਤੋਂ ਨਹੀਂ ਉਹ ਖੇਡੀ ਤੇ ਕੀ ਉਹਦੇ ਵਿੱਚ ਪ੍ਰੋਬਲਮ ਪਈਆਂ, ਕੀ ਅਟੁੱਤੀਆਂ ਰਹਿ ਗਈਆਂ ਤੇ ਕੀ ਅੜਿੱਕੇ ਪਏ ਨੇ?
ਹਾਂਜੀ ਚਲੋ, ਇਸ ਗੱਲ ਦਾ ਤੇ ਪਤਾ ਹੀ ਨਹੀਂ ਸੀ ਵੀ ਤੁਸੀਂ ਆਹ ਸਵਾਲ ਹੁਣ ਕਰ ਲੈਣਾ। ਬੜੀ ਅੱਛੀ ਗੱਲ ਹੈ ਤੁਸੀਂ ਇਹ ਸਵਾਲ ਕੀਤਾ, ਤੇ ਮੈਂ ਇਹ ਵੀ ਸਮਝਦਾ ਵੀ ਦੁਨੀਆ ਨੂੰ ਦੱਸਣ ਦੀ ਲੋੜ ਵੀ ਕੋਈ ਨਹੀਂ। ਦੁਨੀਆ ਜਿਹਨੂੰ ਪਤਾ ਨਹੀਂ ਨਾ ਹੈਗਾ, ਉਹ ਹੀ ਗੱਲਾਂ ਕਰਦਾ।
ਹੂੰ ਹੂੰ ਹੂੰ
ਠੀਕ ਹੈ। ਹੁਣ ਫੈਡਰੇਸ਼ਨ ਤੁਹਾਨੂੰ ਪਤਾ ਇੱਥੇ ਕਿੰਨਾ ਉਹਨਾਂ ਦਾ ਆਪਸ ਦੇ ਵਿੱਚ,
ਦਰਸ਼ਕਾਂ ਨੂੰ ਜ਼ਰੂਰ ਦੱਸੋ ਕਿੰਨੀਆਂ ਫੈਡਰੇਸ਼ਨਾਂ, ਤਿੰਨ ਫੈਡਰੇਸ਼ਨਾਂ, ਤਿੰਨੇ ਫੈਡਰੇਸ਼ਨਾਂ ਦਾ ਆਪੋ ਆਪਣਾ ਪਲੇਅਰ ਨਹੀਂ ਖੇਡ ਸਕਦਾ ਦੂਜੇ ਪਾਸੇ, ਇਹ ਦੱਸੋ, ਦੱਸੋ।
ਦੂਜੇ ਬੰਨੇ ਖੇਡ ਨਹੀਂ ਸਕਦਾ। ਵੇਖੋ, ਹੁਣ ਉਹ ਮੁੰਡਾ ਹੈਗਾ ਸੀ ਕੰਬੋ, ਉਹ ਇੱਧਰ ਖੇਡਦਾ ਸੀ।
ਹਾਂ,
ਮੈਂ ਦੋ ਚਾਰ ਬੰਦੇ ਪਾ ਕੇ ਅਲੀ ਸ਼ਾਨ ਨੂੰ ਜਾਂ ਬਲਾਲ ਨੂੰ ਵੀ ਆਖਿਆ ਵੀ ਯਾਰ ਇਹਨੂੰ ਇੱਧਰ ਹੀ ਖੇਡਣ ਦਿਓ, ਅਲੀ ਜ਼ਫਰ ਜਿਹੜਾ ਮੁੰਡਾ ਸੀ।
ਅਲੀ ਜ਼ਫਰ ਨੂੰ, ਹਾਂਜੀ ਜੀ ਜੀ।
ਚਲੋ ਉਹਨਾਂ ਨੇ ਇੱਕ ਗੱਲ ਮੰਨੀ, ਇੱਕ ਮੈਚ ਇੱਥੇ ਘਲਾ ਦਿੱਤਾ, ਖੇਡੇ।
ਹੂੰ
ਮੇਰਾ ਦਿਲ ਸੀ ਵੀ ਉਹ ਅਗਰ ਸਾਡੇ 'ਚ ਖੇਡ ਜੇਗਾ, ਜੇ ਉਹ ਉੱਧਰ ਜਾ ਕੇ ਖੇਡ ਪੈਂਦਾ ਫਿਰ ਉਹ ਇੱਧਰ ਖੇਡ ਨਹੀਂ ਸਕਦਾ।
ਨਹੀਂ ਸਕਦਾ ਸੀ, ਹਾਂ ਜੀ।
ਠੀਕ ਹੈ। ਉਹ ਉਹੀ ਕੰਮ ਹੋਇਆ, ਉੱਧਰ ਜਾ ਕੇ ਖੇਡ ਪਿਆ। ਉਹ ਕੁਝ ਵੀ ਅਸੀਂ ਕਰਦੇ, ਉਹ ਇੱਧਰ ਨਹੀਂ ਖੇਡ ਸਕਦਾ।
ਹੂੰ ਹੂੰ
ਅਲੀ ਸ਼ਾਨ ਸੀ, ਉਹ ਨਹੀਂ ਖੇਡ ਸਕਦਾ। ਕੋਈ ਵੀ ਮੁੰਡਾ ਕਿਸੇ ਵੀ ਫੈਡਰੇਸ਼ਨ ਉੱਧਰ ਦੀ ਤੇ ਕ- ਜਿਹੜਾ ਸੀ ਨਾ, ਉਹ ਇੱਧਰ ਖੇਡ ਨਹੀਂ ਸਕਦਾ।
ਹੂੰ ਹੂੰ
ਹੁਣ ਦੋਸਤ ਉੱਥੇ ਜਿਨ੍ਹਾਂ ਨੂੰ ਨਹੀਂ ਪਤਾ, ਲੋ ਜੀ ਉਹ ਫਲਾਣਾ ਫਲਾਣਾ ਉਹ ਖੇਡਣਾ ਚਾਹੀਦਾ ਸੀ। ਯਾਰ ਇਹ ਇਹਨਾਂ ਦੇ ਆਪਣੇ ਰੂਲ ਰੈਗੂਲੇਸ਼ਨ ਹੈ।
ਜੀ।
ਹਾਂਜੀ,
ਜਿਹੜਾ ਪਲੇਅਰ, ਮੈਂ ਇੱਥੇ ਕਲੀਅਰ ਕਰ ਦੇਵਾਂ, WhatsApp ਦਾ ਕਹਿਣ ਦਾ ਮਤਲਬ ਹੈ ਜਿਸ ਫੈਡਰੇਸ਼ਨ ਦੇ ਵਿੱਚ ਪਲੇਅਰ ਆਉਂਦਾ ਉਸ ਫੈਡਰੇਸ਼ਨ 'ਚ ਹੀ ਪਲੇਅਰ ਖੇਡ ਸਕਦਾ। ਈਵਨ ਜਿਹੜੀ ਟੀਮ WhatsApp ਨੇ ਖਿਲਾਈ ਆ ਪਾਕਿਸਤਾਨ ਦੀ ਜਿਹੜੀ ਕੱਪ ਦੇ ਉੱਤੇ, ਉਹ ਸਿਰਫ ਤੇ ਸਿਰਫ ਜਿਹੜੀ ਅੰਟਾਰੀਓ ਫੈਡਰੇਸ਼ਨ ਕਬੱਡੀ ਫੈਡਰੇਸ਼ਨ ਨੇ ਸੱਦੇ ਹੋਏ ਪਲੇਅਰ ਸੀ ਉਹੀ ਖੇਡ ਸਕਦੇ ਸੀਗੇ।
ਅੰਟਾਰੀਓ ਕਬੱਡੀ ਫੈਡਰੇਸ਼ਨ।
ਜਿਵੇਂ ਕਿ ਤੁਸੀਂ ਖੁਸ਼ੀ ਨੂੰ ਦੇਖਿਆ, ਖੁਸ਼ੀ ਉਸ ਕੱਪ ਤੇ ਜ਼ਰੂਰ ਖੇਡ ਗਿਆ, ਪਰ ਉਸ ਨੂੰ ਬਾਅਦ ਦੇ ਵਿੱਚ ਜਿੰਨੇ ਟੂਰਨਾਮੈਂਟ ਹੋਇਆ ਉਹਨਾਂ ਤੇ ਨਹੀਂ ਖੇਡਣ ਦਿੱਤਾ ਗਿਆ। ਤੁਸੀਂ ਆਪ ਵੀ ਦੇਖ ਲਓ ਜੀ।
ਉਹ ਵੀ ਉਹ ਵੀ ਇਸ ਤੋਂ ਖੇਡ ਗਿਆ ਵੀ ਉਹ ਕੱਪ ਇੰਟਰਨੈਸ਼ਨਲ ਪੰਜਾਬੀ ਸਪੋਰਟਸ ਕਲੱਬ ਦਾ ਆਪ ਦਾ ਕੱਪ ਸੀ, ਇੰਨੀ ਦੇਰ ਹੋ ਚਲੇ ਖੇਡਦਾ।
ਦਾ ਆਪ ਦਾ ਸੀਗਾ।
ਉਹ ਸਮਝ ਲਓ ਵੀ ਮਿਹਨਤ ਕਰਕੇ, ਤਰਲਾ ਕਰਕੇ ਵੀ ਤੁਹਾਡੀ ਮਿਹਰਬਾਨੀ, ਇਹ ਘਰ ਦਾ ਕੱਪ ਹੈ ਤੇ ਇਹ ਖੇਡ ਲੈਣ ਦਿਓ।
ਹੂੰ ਹੂੰ ਵੀ ਸਾਡਾ ਘਰ ਦਾ ਟੱਪ ਆ ਜੀ,
ਹਾਲਾਂਕਿ ਬਾਅਦ ਚ ਵੇਖ ਲਓ ਇੱਥੇ ਸੀਜ਼ਨ ਦੇ ਨਾਲ ਰਿਹਾ, ਨਹੀਂ ਖੇਡਣ ਦਿੱਤਾ।
ਨਹੀਂ ਖੇਡਣ ਨਹੀਂ ਨਹੀਂ ਖੇਡਣ ਦਿੱਤਾ। ਸੋ ਮੈਂ ਕਲੀਅਰ ਕਰਨਾ ਚਾਹੁੰਦਾ ਇਹ ਉਹਨਾਂ ਲਈ, ਉਸ ਆਵਾਮ ਲਈ, ਦਰਸ਼ਕਾਂ ਲਈ, ਤੁਸੀਂ ਸਾਡੇ ਰੱਬ ਵਰਗੇ ਦਰਸ਼ਕ ਹੋ, ਪਲੀਜ਼ ਇੱਕ ਵਾਰੀ ਵੈਰੀਫਿਕੇਸ਼ਨ ਜ਼ਰੂਰ ਕਰ ਲਿਆ ਕਰੋ। ਜਿੰਨੀਆਂ ਵੀ ਫੈਡਰੇਸ਼ਨਸ ਹੈਗੀਆਂ ਉਹਨਾਂ ਦੇ ਆਪੋ ਆਪਣੇ ਰੂਲ ਰੈਗੂਲੇਸ਼ਨ ਆ। ਜਿਸ ਫੈਡਰੇਸ਼ਨ ਨੇ ਜਿਹੜਾ ਪਲੇਅਰ ਸੱਦਿਆ ਸੀ ਉਸ ਫੈਡਰੇਸ਼ਨ 'ਚ ਹੀ ਖੇਡ ਸਕਦਾ ਸੀ, ਚਾਹੇ ਉਹ ਪਾਕਿਸਤਾਨ ਦੀ ਟੀਮ ਹੀ ਬਣਦੀ ਹੋਵੇ ਨੈਸ਼ਨਲ ਲੈਵਲ ਤੇ, ਉਹ ਫੈਡਰੇਸ਼ਨ ਦਾ ਕੋਈ ਲੈਣ ਦੇਣ ਨਹੀਂ। ਸੋ ਇਸ ਕਰਕੇ ਜਿੰਨੇ ਪਲੇਅਰ WhatsApp ਦੇ ਅੰਡਰ ਉੱਥੇ ਖੇਡੇ ਨੇ ਉਹ ਹੀ ਪਲੇਅਰ ਖੇਡ ਸਕਦੇ ਸੀ। ਉਸ ਤੋਂ ਇਲਾਵਾ ਬਾਹਰੋਂ ਜੇ ਲੈਣਾ ਸੀ ਕੋਈ ਪਲੇਅਰ ਤਾਂ ਉਹ ਫਿਰ ਤੁਹਾਨੂੰ ਉਧਰੋਂ ਬੈਨ ਉਹਨਾਂ ਨੇ ਪਲੇਅਰ ਕਰ ਦੇਣਾ ਸੀ। ਪਲੇਅਰ ਇੱਕ ਮੈਚ ਦੇ ਦੌਰਾਨ ਬੈਨ ਹੋ ਜਾਣਾ ਸੀ,
ਬੈਨ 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 ਵੀ ਹੋਣਾ ਸੀ, ਉਹ ਫਿਰ ਕਈ ਬੰਦੇ ਬਹਾਨਾ ਲੱਭਦੇ, ਫਿਰ ਪੈਸੇ ਵੀ ਨਹੀਂ ਸੀ ਮਿਲਣੇ
ਖੇਡ ਵੀ ਨਹੀਂ ਸਕਦਾ ਸੀ, ਪੈਸੇ ਵੀ ਨਹੀਂ ਮਿਲਣੇ ਸੀ ਉਹਨਾਂ ਨੂੰ। ਜਿੰਨੇ ਮੈਚ ਉਹ ਖੇਡੇ ਹੋਏ ਉਹਨਾਂ ਦੇ ਪੈਸੇ ਵੀ ਮਰਦੇ ਸੀ।
ਫਾਰਗ।
ਹੂੰ ਸੋ ਇਸ ਕਰਕੇ ਉਹ ਟੀਮ ਦੇ ਵਿੱਚ ਥੋੜਾ ਜਿਹਾ ਕਾਫੀ ਆਵਾਮ ਦੇ ਕੁਐਸਚਨ ਸੀਗੇ, ਮੇਰਾ ਜ਼ਰੂਰੀ ਮੇਰੇ ਜ਼ਿਹਨ 'ਚ ਆ ਗਈ ਗੱਲ, ਇਹ ਬਣਦੀ ਸੀਗੀ ਕਿਉਂਕਿ ਕਲੀਅਰ ਕਰਨੀ ਬਹੁਤ ਜ਼ਰੂਰੀ ਸੀਗੀ।
ਹਾਂਜੀ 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 ਹਾਂਜੀ, ਅੱਛੀ ਗੱਲ ਹੈ, ਕਿਉਂਕਿ ਜਿਹੜੀ ਫੈਡਰੇਸ਼ਨ ਦੇ ਵਿੱਚ ਅਸੀਂ ਖੇਡਣ ਦੇ, ਅਸੀਂ ਉਸ ਫੈਡਰੇਸ਼ਨ ਦੇ ਰੂਲ ਰੈਗੂਲੇਸ਼ਨ ਨਾਲ ਚੱਲਣਾ।
ਜੀ ਬਿਲਕੁਲ, ਕਿਉਂਕਿ ਉਹਨਾਂ ਨੇ ਤੁਹਾਨੂੰ ਸੱਦਿਆ ਆ, ਵੀਜ਼ਾ ਲਵਾਇਆ, ਤੁਹਾਡੀ ਟਿਕਟ ਲਾਈ ਆ, ਹਰ ਪਲੇਅਰ ਨੂੰ ਪੈਸੇ ਦੇ ਰਹੇ ਆ।
ਸੱਦਿਆ। ਹਾਂਜੀ ਬਿਲਕੁਲ, ਦੇ ਰਹੇ ਨੇ।
ਔਰ ਮੈਂ ਇੱਕ ਹੋਰ ਦੱਸ ਦਵਾਂ ਦਰਸ਼ਕਾਂ ਨੂੰ, ਇੱਥੇ ਹਮੇਸ਼ਾ ਜਦੋਂ ਪਲੇਅਰ ਖੇਡ ਕੇ ਸੀਜ਼ਨ ਜਾਂਦਾ, ਇਹਨੂੰ ਉਸ ਪਲੇਅਰ ਨੂੰ ਉਦੋਂ ਬਾਅਦ ਦੇ ਵਿੱਚ, ਜਿਵੇਂ ਹੁਣ ਸੀਜ਼ਨ ਮੁੱਕ ਗਿਆ, ਉਦੋਂ ਪੈਸੇ ਦਿੱਤੇ ਜਾਂਦੇ ਆ। ਔਰ ਉਹ mid of the season match ਚੱਲਦੇ ਸੀ, ਜੇ ਪਲੇਅਰ ਇਦਾਂ ਖੇਡ ਜਾਂਦੇ ਤਾਂ ਪੈਸੇ ਵੀ ਉਹਨਾਂ ਦੇ ਜਾਂਦੇ ਲੱਗਣੇ ਸੀ ਤੇ ਬੈਨ ਵੀ ਹੋ ਜਾਣੇ ਸੀ, ਗਾਂਹ ਤੋਂ ਸੱਦਣਾ ਵੀ ਨਹੀਂ ਸੀ ਕਿਸੇ ਨੇ।
ਹਾਂ, ਪਹਿਲੇ ਨਹੀਂ, ਫਰਕ ਫਰਕ ਬੈਨ ਵੀ ਹੋ ਜਾਣਾ।
ਸੋ ਇਸ ਕਰਕੇ ਜਿਹੜੀ ਫੈਡਰੇਸ਼ਨ ਤੁਸੀਂ ਆਉਂਦੇ ਹੋ, ਉਸ ਫੈਡਰੇਸ਼ਨ ਦੇ ਵਿੱਚ ਹੀ ਤੁਹਾਨੂੰ ਖੇਡਣਾ ਪੈਂਦਾ।
ਹਾਂਜੀ ਬਿਲਕੁਲ,
ਬੱਟ ਸਾਹਿਬ, ਇਹ ਤਾਂ ਗੱਲ ਰਹਿ ਗਈ ਤੁਹਾਡੀ ਜਿਹੜੀ ਤੁਸੀਂ ਟੀਮ ਖਿਲਾਈ ਆ ਕੱਪ ਤੇ। ਜਿਹੜਾ ਆਉਣ ਵਾਲਾ ਸਮਾਂ ਆ, ਹੁਣ ਅਗਲੇ ਸਾਲ ਵੀ ਟੀਮਾਂ ਆਉਣਗੀਆਂ, ਪਲੇਅਰ ਆਉਣਗੇ, ਜਿਹੋ ਜਿਹੀ ਵੀ ਟੀਮ ਬਣਦੀ ਆ, ਗਾਂਹ ਤੋਂ ਤੁਸੀਂ ਕਿਤੇ ਨਾ ਕਿਤੇ ਰਿਕੁਐਸਟ ਕਰੋਗੇ ਫੈਡਰੇਸ਼ਨਾਂ ਨੂੰ ਵੀ ਜੇ ਸਾਡੇ ਇੱਕ ਕੱਪ ਤੇ ਸਾਡੀ ਟੀਮ ਨੂੰ ਖੁੱਲ੍ਹ ਦਿੱਤੀ ਜਾਵੇ, ਵੀ ਸਾਨੂੰ ਟੀਮ ਬਣਾ ਲੈਣ ਦਿੱਤੀ ਜਾਵੇ, ਇਦਾਂ ਦੀ ਕੋਈ ਗੱਲਬਾਤ ਹੋਈ ਹਜੇ ਕਿਸੇ ਫੈਡਰੇਸ਼ਨ ਨਾਲ ਜਾਂ ਕਰੋਗੇ ਆਉਣ ਵਾਲੇ ਟਾਈਮ ਦੇ ਵਿੱਚ?
ਇਨਸ਼ਾਅੱਲਾ। ਵੇਖੋ, ਇਸ ਦਫਾ ਵੀ ਅਸੀਂ ਆਖਿਆ ਸੀ, ਮੇਰਾ ਦਿਲ ਸੀ ਵੀ ਉਹ ਮੁੰਡੇ ਜਿਹੜੇ ਹੈਗੇ ਆ, ਮੁਕੱਦਸ ਸੀ ਜਾਂ ਦੋ ਚਾਰ ਮੁੰਡੇ ਜਿਹੜੇ ਹੈਗੇ ਆ, ਅਸੀਂ ਖਿਡਾ ਲਈਏ, ਮੀਆਂ ਆਸੂ ਸੀ, ਜਿਹੜੇ ਵੀ ਲੜਕੇ ਹੈਗੇ ਉਹ ਅਸੀਂ ਖਿਲਾ ਲਈਏ, ਪਰ ਨਹੀਂ, ਉਹ ਉਹਨਾਂ ਨੇ ਆਖਿਆ ਨਹੀਂ, ਅਸੀਂ ਨਹੀਂ ਖੇਡਣ ਦੇਣੇ।
ਆਪਣੇ ਮੀਆਂ ਆਸੂ ਸੀ। ਹੂੰ ਜੀ, ਹੂੰ ਨਹੀਂ ਖੇਡਣਾ। ਹੂੰ
ਤੋ ਇਸ ਕਰਕੇ ਫੈਡਰੇਸ਼ਨਾਂ ਭਾਵੇਂ ਜਿਵੇਂ ਮਰਜ਼ੀ ਹੈ, ਭਾਵੇਂ ਦਸ ਬਣ ਜਾਣ, ਮੁੰਡੇ ਜ਼ਿਆਦਾ ਹੋਣ, ਪਰ ਇਹ ਆ ਵੀ ਇਹਨਾਂ ਦਾ ਇੰਨਾ ਹੋਣਾ ਚਾਹੀਦਾ ਵੀ ਯਾਰ ਕੱਪ ਤੇ ਤੇ ਜਾਂ ਪਲੇਅਰ।
ਜੀ, ਕੱਪ ਤੇ ਖੇਡਣਾ।
ਹੁਣ ਜਿੱਦਾਂ ਇੱਥੇ ਮੈਚ ਮੇਰਾ ਮੁੱਕ ਗਿਆ, ਤੁਹਾਡੇ ਹਜੇ ਚਾਰ ਮੈਚ ਰਹਿੰਦੇ ਤੁਹਾਡੀ ਫੈਡਰੇਸ਼ਨ ਦੇ, ਮੈਨੂੰ ਤੁਹਾਡੇ ਵੀ ਮੈਚ ਖੇਡਣੇ ਚਾਹੀਦੇ ਆ।
ਹੂੰ
ਜੇ ਤੇ ਇਹ ਕੰਮ ਵੇਖੋ, ਇਹ ਕਬੱਡੀ ਦੀ ਪ੍ਰਮੋਸ਼ਨ ਤੇ ਤਾਂ ਹੀ ਹੈ ਨਾ ਰਲ ਮਿਲ ਕੇ।
ਹਾਂ, ਰਾਈਟ, ਰਲ ਮਿਲ ਕੇ ਕੰਮ।
ਹੁਣ ਮੇਰਾ ਮੈਚ ਖਤਮ ਹੋ ਗਏ, ਮੈਂ ਤੁਹਾਡੇ ਮੈਚ ਖੇਡਾਂ, ਤੁਹਾਡੇ ਖਤਮ ਹੋ ਗਏ, ਜੇ ਕਿਸੇ ਫੈਡਰੇਸ਼ਨ ਦਾ ਹੈਗਾ ਤੇ ਉਹ ਵੀ ਮੈਂ ਖੇਡਾਂ, ਪੈਸੇ ਪਲੇਅਰ ਦੇ ਬਣਨੇ ਆ, ਨਾ ਕਿ ਉਹਨੂੰ ਬੈਨ ਕੀਤਾ ਜਾਵੇ।
ਜੀ ਬਿਲਕੁਲ।